ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿਣ ਲੱਗੇ ਆ, ਉਸ ਵੇਲੇ ਖਾਲਸੇ ਪੰਥ ਨੇ ਪੁੱਛਿਆ, ਮਹਾਰਾਜ, ਆਪ ਸਾਨੂੰ ਵਿਛੋੜਾ ਦੇਣ ਲੱਗੇ ਆ, ਸਾਨੂੰ ਕਿਹਦੇ ਲੜ ਲਾ ਕੇ ਚੱਲੇ ਆ? ਤੇ ਉਸ ਵੇਲੇ ਜਿਹੜੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੱਲਾਂ ਕੀਤੀਆਂ ਖਾਲਸੇ ਪੰਥ ਨਾਲ, ਜਿਹੜੇ ਬਚਨ ਕੀਤੇ ਆ, ਉਹਨਾਂ ਲਾਈਨਾਂ ਨੂੰ ਉਦੇ ਕਰਨ ਵਾਲਾ sadhu Singh Patanga ਤੇ ਜਗਤਾਰ ਸਿੰਘ ਕੌਣੀ ਇਉਂ ਬਿਆਨ ਕਰਨ ਲੱਗੇ ਆ ਜੀ।
ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੇ ਲੇਹ।
ਕਹਿਣਾਂ ਇਹ ਗੁਰੂ ਕਾ ਸਿੱਖੋ ਚੇਤੇ ਰੱਖਿਓ, ਕਿਤੇ ਭੁੱਲ ਜਾਇਓ ਨਾ। ਵੇਖ ਕੇ ਕਿਸੇ ਦੇ ਗਲ ਰੰਗੇ ਕੱਪੜੇ, ਐਵੇਂ ਡੁੱਲ ਜਾਇਓ ਨਾ। ਵੇਖ ਕੇ ਕਿਸੇ ਦੇ ਗਲ ਚਿੱਟੇ ਕੱਪੜੇ, ਐਵੇਂ ਡੁੱਲ ਜਾਇਓ ਨਾ।
ਧਾਗੇ ਜਾਂ ਤਵੀਤ ਜਾ ਕੇ ਨਹੀਂ ਓ ਮੰਗਣੇ ਡੇਰੇ ਦੇ ਮਹੰਤ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ।
ਮਿਲਣਾ ਪਵੇ ਜੇ ਕਦੇ ਕਿਸੇ ਸੰਤ ਨੂੰ, ਮਿਲੋ ਫਤਿਹ ਬੁਲਾਏ ਕੇ। ਐਵੇਂ ਵਡਿਆਈ ਉਹਦੀ ਨਹੀਂ ਓ ਕਰਨੀ, ਪੈਰੀਂ ਹੱਥ ਲਾਏ ਕੇ। ਐਵੇਂ ਵਡਿਆਈ ਉਹਦੀ ਨਹੀਂ ਓ ਕਰਨੀ, ਪੈਰੀਂ ਹੱਥ ਲਾਏ ਕੇ।
ਜਿਹੜਾ ਸਾਧ ਪੀਂਦਾ ਏ ਤਮਾਕੂ ਬੀੜੀਆਂ, ਲੈਣਾ ਕੀ ਉਹ ਸੰਤ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ।
ਮੜ੍ਹੀਆਂ ਬਣਾ ਕੇ ਪੂਜਾ ਨਹੀਂ ਓ ਕਰਨੀ ਜੱਗ ਉੱਤੋਂ ਗਿਆਂ ਦੀ। ਕਰਨੀ ਜੇ ਸੇਵਾ ਕਰੋ ਮਨ ਲਾਏ ਕੇ, ਮੰਜੇ ਉੱਤੇ ਪਿਆਂ ਦੀ। ਕਰਨੀ ਜੇ ਸੇਵਾ ਕਰੋ ਮਨ ਲਾਏ ਕੇ, ਮੰਜੇ ਉੱਤੇ ਪਿਆਂ ਦੀ।
ਬੀਬੀਆਂ ਅਸੀਸਾਂ ਲੈਣ ਰੱਜ ਰੱਜ ਕੇ ਆਪਣੇ ਹੀ ਕੰਤ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ।
ਬੈਠ ਕੇ ਬਖੂਹੇ ਅੱਗੇ ਬਹੁਤੇ ਔਰਤਾਂ ਅੱਡੀਆਂ ਘਸਾਉਂਦੀਆਂ, ਪੱਲੇ ਨਾਲ ਟੋਏ ਜਿਹੇ ਨੂੰ ਸਾਫ਼ ਕਰਕੇ ਬਾਬੇ ਨੂੰ ਮਨਾਉਂਦੀਆਂ। ਪੱਲੇ ਨਾਲ ਟੋਏ ਜਿਹੇ ਨੂੰ ਸਾਫ਼ ਕਰਕੇ ਬਾਬੇ ਨੂੰ ਮਨਾਉਂਦੀਆਂ।
ਹੋ ਦਾਦੂ ਦੁਨੀਆ ਬਾਵਰੀ, ਤੇ ਪੂਜਤ ਮੜ੍ਹੀਆਂ ਊਤ, ਜੋ ਆਪ ਔਤਰੇ ਚਲੇ ਗਏ, ਤਿਨ ਸਿਉ ਮੰਗਤ ਪੂਤ।
ਵਾਹ ਵਾਹ। ਬੈਠ ਕੇ ਬਖੂਹੇ ਅੱਗੇ ਬਹੁਤੇ ਔਰਤਾਂ ਅੱਡੀਆਂ ਘਸਾਉਂਦੀਆਂ, ਪੱਲੇ ਨਾਲ ਟੋਏ ਜਿਹੇ ਨੂੰ ਸਾਫ਼ ਕਰਕੇ ਬਾਬੇ ਨੂੰ ਮਨਾਉਂਦੀਆਂ। ਪੱਲੇ ਨਾਲ ਟੋਏ ਜਿਹੇ ਨੂੰ ਸਾਫ਼ ਕਰਕੇ ਬਾਬੇ ਨੂੰ ਮਨਾਉਂਦੀਆਂ।
ਲੱਸੀ ਘੁੱਟ ਪਾ ਕੇ ਦੁੱਧ ਪੁੱਤ ਮੰਗਦੇ ਔਤਰੇ ਨਖੰਤ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ।
ਬਹੁਤ ਲੋਕ ਵੇਖੇ ਲੱਕੜੀ ਦੇ ਕਿੱਲੇ ਨੂੰ ਹਨੂਮਾਨ ਦੱਸਦੇ, ਤੇਲ ਤੇ ਸੰਧੂਰ ਜਾ ਰਲਾ ਕੇ ਉਸ ਦੇ ਸਿਰ ਵਿੱਚ ਝੱਸਦੇ। ਤੇਲ ਤੇ ਸੰਧੂਰ ਜਾ ਰਲਾ ਕੇ ਉਸ ਦੇ ਸਿਰ ਵਿੱਚ ਝੱਸਦੇ।
ਐਸੀ ਪੂਜਾ ਦੱਸੋ ਕੀਹਨੂੰ ਕੀਹਨੂੰ ਤਾਰ ਜਾਊ, ਹਟ ਜਾਊ ਕਲੰਕ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ।
ਹੁੰਦੀ ਅੱਗ ਲਾਉਣੀ ਜਿਹਨੂੰ ਠੰਡੀ ਆਖਦੇ, ਮੰਨਤਾਂ ਮਨਾਉਂਦੇ ਓ। ਰੱਖ ਕੇ ਸਰ੍ਹਾਣੇ ਉਹਦੇ ਕੱਚੀ ਲੱਸੀ ਜੀ ਕਿੱਕਰਾਂ ਨੂੰ ਪਾਉਂਦੇ ਓ। ਰੱਖ ਕੇ ਸਰ੍ਹਾਣੇ ਉਹਦੇ ਕੱਚੀ ਲੱਸੀ ਜੀ ਕਿੱਕਰਾਂ ਨੂੰ ਪਾਉਂਦੇ ਓ।
ਅੰਤ ਦੇ ਸਮੇਂ ਛਡਾਉਣਾ ਇੱਕੋ ਨਾਮ ਨੇ, ਡਰੋ ਉਹਦੇ ਅੰਤ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ।
ਉੱਠ ਕੇ ਸਵੇਰੇ ਮੂੰਹ ਹਨੇਰੇ ਤੜਕੇ ਇਸ਼ਨਾਨ ਕਰਕੇ, ਜਪੁ ਜੀ ਤੇ ਜਾਪ ਤੇ ਸਵਈਏ ਪੜ੍ਹਨੇ ਪੂਰਾ ਧਿਆਨ ਧਰ ਕੇ। ਜਪੁ ਜੀ ਤੇ ਜਾਪ ਤੇ ਸਵਈਏ ਪੜ੍ਹਨੇ ਪੂਰਾ ਧਿਆਨ ਧਰ ਕੇ।
ਓ ਜ਼ਿੰਦਗੀ ਦਾ ਲੈਣਾ ਜੇ ਆਨੰਦ ਬੰਦਿਆ,
ਵਾਹ ਵਾਹ।
ਜ਼ਿੰਦਗੀ ਦਾ ਲੈਣਾ ਜੇ ਆਨੰਦ ਬੰਦਿਆ, ਚੌਪਈ ਤੇ ਆਨੰਦ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ।
ਸੰਗਤਾਂ ਦੀ ਸੇਵਾ ਦਾ ਨਜ਼ਾਰਾ ਵੱਖਰਾ, ਜੇ ਕੋਈ ਕਰੇ ਆਏ ਕੇ। ਹੁੰਦੀ ਆ ਕਮਾਈ ਸਫਲਾ ਜਹਾਨ ਤੇ, ਵੇਖੋ ਅਜ਼ਮਾਏ ਕੇ। ਹੁੰਦੀ ਆ ਕਮਾਈ ਸਫਲਾ ਜਹਾਨ ਤੇ, ਵੇਖੋ ਅਜ਼ਮਾਏ ਕੇ।
ਨੌ ਨਿਧਾਂ ਤੇ 18 ਸਿੱਧਾਂ ਮਿਲ ਜਾਂਦੀਆਂ ਏ ਗੁਰੂ ਦੇ ਪੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ।
ਨੀਵੇਂ ਨੈਣ ਰੱਖਣੇ ਤੇ ਮਿੱਠਾ ਬੋਲਣਾ, ਨੀਵੇਂ ਨੈਣ ਰੱਖਣੇ ਤੇ ਮਿੱਠਾ ਬੋਲਣਾ, ਨੀਵੇਂ ਨੈਣ ਰੱਖਣੇ ਤੇ ਮਿੱਠਾ ਬੋਲਣਾ ਸਿੱਖ ਦੀ ਨਿਸ਼ਾਨੀ ਐ। ਮਦਦ ਗਰੀਬ ਦੀ ਹਮੇਸ਼ ਕਰਨੀ, ਇਹਦੀ ਕੁਰਬਾਨੀ ਐ। ਮਦਦ ਗਰੀਬ ਦੀ ਹਮੇਸ਼ ਕਰਨੀ, ਇਹਦੀ ਕੁਰਬਾਨੀ ਐ।
ਡਰ ਕੇ ਕਦੇ ਨਹੀਂ ਰਹਿੰਦਾ ਸਿੱਖ ਗੁਰੂ ਦਾ ਕਿਸੇ ਧਨਵੰਤ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ।
ਪੁੱਛ ਲਓ ਕਿਸੇ ਤੋਂ ਭਾਵੇਂ ਐ ਪਤੰਗੇ ਨੇ ਛੱਡ ਤੇ ਸਰਾਧ ਹੈ। ਗੁਰੂ ਘਰੋਂ ਖਾ ਕੇ ਅੱਜ ਤਿੰਨ ਮੇਲ ਦਾ ਮਾਣ ਦਾ ਸਵਾਦ ਹੈ। ਗੁਰੂ ਘਰੋਂ ਖਾ ਕੇ ਅੱਜ ਤਿੰਨ ਮੇਲ ਦਾ ਮਾਣ ਦਾ ਸਵਾਦ ਹੈ।
ਉਹ ਕੌਣੀ ਵਾਲਾ ਸੁਰ ਲਾਉਂਦਾ ਉੱਚੀ ਚੁੱਕ ਕੇ, ਕੌਣੀ ਵਾਲਾ ਸੁਰ ਲਾਉਂਦਾ ਉੱਚੀ ਚੁੱਕ ਕੇ, ਇਹੋ ਜਿਹੇ ਸੰਤ ਤੋਂ।
ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ। ਸੀਸ ਨਹੀਂ ਝੁਕਾਉਣਾ ਕਿਤੇ ਹੋਰ ਖਾਲਸਾ ਬਿਨਾਂ ਗੁਰੂ ਗ੍ਰੰਥ ਤੋਂ।